ਭਾਬੀ ਅੱਜ ਵਿਚਾਰੀ ਨੇ ਮਿਰਚ ਖਾ ਲਈ।
ਡਿੱਗਣ ਵਾਲਾ ਕੰਮ ਹੋ ਗਿਆ।
ਪਾਣੀ ਪਿਆ ਕੋਈ ਨਹੀਂ, ਮੈਂ ਬੋਤਲ ਨਾਲ ਹੀ ਲੈ ਕੇ ਆਈ ਹਾਂ।
ਟਰਾਲੀ ਗੜ ਗਈ ਉਰੇ, ਰਾਹ 'ਚ ਸਿੱਟਦੇ ਇੱਟਾਂ ਹਨਾ।
ਕੀ ਲਾਵਾਂਗੇ ਆਪਾਂ?
ਹਾਂ, ਕਿਉਂਕਿ ਹੁਣ ਮੇਲਾ ਆ ਜਾਣਾ ਰੱਖੜੀ ਤੋਂ ਬਾਅਦ, ਫੇਰ ਇਸ ਕਰਕੇ ਸਫਾਈ ਅਭਿਆਨ ਹੋ ਜਾਣਾ ਸ਼ੁਰੂ। ਕਿਉਂਕਿ ਕੱਲ ਅਸੀਂ ਜਾਣਾ ਤੀਆਂ ਦੇ ਫੰਕਸ਼ਨ ਤੇ, ਤੇ ਹੁਣ ਅਸੀਂ ਮਹਿੰਦੀ ਲਾਵਾਂਗੇ ਹੱਥਾਂ ਤੇ, ਉਹ ਵੀ ਪੁਰਾਣੇ ਰਿਵਾਜ ਨਾਲ, ਜਿੱਦਾਂ ਪੁਰਾਣੇ ਸਮੇਂ 'ਚ ਲੱਗਦੀ ਸੀ, ਤਿੱਖੇ ਨਵੇਂ। ਇੱਕ ਵਾਰੀ ਸਾਰੇ ਕਲਰ ਚੈੱਕ ਕਰ ਲਓ। ਅੱਠ ਵੱਜਣ ਵਾਲੇ ਹੋ ਗਏ ਆ ਤੇ ਹੁਣ ਅਸੀਂ ਪਹੁੰਚੇ ਆ। ਸਾਡੇ ਲਲਾਰੀ ਸਾਹਿਬ ਦੇ ਕੰਮ ਦੇਖੋ, ਇੰਨਾ ਟਾਈਮ ਦੁਪੱਟਾ ਨਹੀਂ ਖੋਲਿਆ, ਕਹਿੰਦੇ ਵੀਡੀਓ ਬਣਾਉਣੀ ਆ, ਮੈਂ ਦੁਪੱਟਾ ਨਹੀਂ ਖੋਲਿਆ। ਉਹਨੂੰ ਕੀ ਹੋਇਆ ਸੀ? ਉਧਰ ਹੀ ਸੀ।
ਗਰਮੀ ਗੁਰ ਗਰਮੀ ਬਾਹਲੀ ਆ ਮੰਮੀ, ਟਾਈਮ ਗਰਮੀ
ਗਰਮੀ ਕਿੱਧਰ ਸੀ? ਉਧਰ ਹੀ ਆ।
ਉਧਰ ਆਪਣੇ ਥਾਂ ਜੀ ਪਿਆ।
ਐਵਰੀਵਨ, welcome back ਆਪਣੇ ਆ YouTube channel GurJass vlog.
ਆ ਨਵਾਂ ਖੁੱਲਿਆ ਜੈਕਸ ਪੀਜ਼ਾ ਕੈਫੇ, ਚੱਲੀਏ ਬਾਬੇ।
GurJass Vlogs, I hope ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ।
ਅਸੀਂ ਤਾਂ ਵਧੀਆ ਹੈ ਨਹੀਂਗੇ,
ਅਸੀਂ ਮਾਮਿਆਂ ਦੇ ਆ ਗਏ ਸੀ,
ਫੜੀ ਮੜਾ ਜਿਹਾ ਮੜ।
ਰਵੀ ਤਾਂ ਨਹੀਂ ਵਧੀਆ, ਰਵੀ ਦੀ ਲੱਕ ਲੋਰ ਨਹੀਂ ਖੜਦੀ ਪੈਂਟ ਦੀ। ਕਿੱਥੋਂ ਆ ਗਏ ਤੁਸੀਂ?
ਮਾਮਿਆਂ ਦੇ ਘਰੋਂ ਆ ਗਏ ਸੀ। ਹੁਣ ਅਸੀਂ
ਅਸੀਂ ਮਾਮਿਆਂ ਦੇ ਆ ਗਏ ਤੇ ਮੈਨੂੰ ਹੁਣੀ ਨਹੀਂ ਪਤਾ ਲੱਗਿਆ, ਮੈਨੂੰ ਪਤਾ ਨਹੀਂ ਸੀ ਵੀ ਅਸੀਂ ਮਾਮਿਆਂ ਦੇ ਘਰੋਂ ਆਏ।
ਇੱਕ ਨੇ ਕਮੈਂਟ ਕੀਤਾ ਸੀ, ਮਾਮਾ ਤਾਂ ਤੁਹਾਡਾ ਇੱਕ ਹੈਗਾ, ਜੱਸ ਕਰੀ ਜਾਂਦੀ ਆ ਮਾਮਿਆਂ ਦੇ ਘਰ ਉਧਰ।
ਓ ਯਾਰ ਨਹੀਂ ਯਾਰ, ਇਹ ਹੁਸ਼ਿਆਰਪੁਰ ਵਾਲੇ ਮਾਮੇ ਕਹਿੰਦੇ ਨੇ, ਆਪਾਂ ਜਿਵੇਂ ਕਹਿੰਦੇ ਨਾਨਕੇ ਗਏ, ਇਹ ਕਹਿੰਦੇ ਨੇ ਮਾਮਿਆਂ ਦੇ ਗਿਆ।
ਅਸੀਂ ਕਹਿੰਦੇ ਮਾਮਿਆਂ ਦੇ ਚੱਲੇ ਸੀ।
ਚਲੋ ਤੁਸੀਂ ਜਾਓ ਵੀਡੀਓ ਬਣਾਉਣਾ, ਅਸੀਂ ਤਾਂ ਚੱਲੇ।
ਲੈ ਫੋਨ ਦੇ,
ਚੱਲ ਮੰਮੀ ਆਪਾਂ ਚੱਪਲਾਂ ਲਈਏ।
ਇਹ ਦਿੱਤਾ ਦੀ ਉਹ ਦੇਖ
ਆ ਜਾ।
ਉੱਥੇ ਆ ਕੇ ਘਬਰਾਣਾ ਨਹੀਂ ਵੀ ਇੰਨੀ ਮਹਿੰਗੀ ਸਸਤੀ ਚੱਪਲ ਆ, ਠੀਕ ਆ।
ਸਭ ਤੋਂ ਪਹਿਲੇ ਆਪਣੇ ਘਬਰਾਣਾ ਨਹੀਂ ਹੈ।
ਹਾਂ, ਅੱਜ ਆਪਾਂ ਚੱਲੇ ਆ ਕਿਹਦੇ ਲੈਣ ਚੱਲੇ ਆ ਚੱਪਲਾਂ? ਪੰਮੇ ਦੇ। ਕਹੀਂ ਕਿਹਦੇ?
ਪੰਮੇ ਦੇ। ਪਿਊਮਾ ਚੂਮਾ ਹੋ
ਪਿਊਮਾ।
ਕੀ ਚੂਮਾ
ਗਈ।
ਚੁੰਮਾ ਨਹੀਂ, ਮੰਮੀ ਕਹਿੰਦੀ ਚੁੰਮਾ।
ਕਿਆ ਹੋਇਆ?
ਪਿਊਮਾ ਹੈ
ਨਵਾਂ ਨਵਾਂ ਨਾਮ ਆਇਆ।
ਚੱਲ ਠੀਕ, ਤੇਰਾ ਫੋਨ ਤਾਂ ਦੇ ਜਾ।
ਬੋਲੀ। ਚੱਲ ਬਸ। ਕੀ ਕੀ ਕਹਿੰਦੇ ਮੰਮੀ? ਬੋਲੇ ਪਿਊਮਾ
ਟਾਕੀ ਲੱਗੀ ਪੁੱਤ ਤੇਰੇ ਵਾਲੀ, ਹਾਲ ਤੱਕ ਨਹੀਂ ਲੱਗੀ, ਨਹੀਂ ਟਾਕੀ ਤੇਰੀ।
ਹੈ।
ਲੱਗੀ ਨਹੀਂ ਹੋਈ।
ਲਾਈ ਤਾਂ ਹੈਗੀ ਆ। ਇਹ ਨਹੀਂ, ਉਹ ਪਿੱਛੇ ਰਵੀ ਵਾਲੀ ਨਹੀਂ ਲੱਗ।
ਤੇਰਾ ਫੋਨ ਤਾਂ ਦੇ ਜਾ।
ਕਿਹੜਾ ਫੋਨ? ਕੌਣ ਆ ਤੂੰ? ਮੈਂ ਨਹੀਂ ਤੈਨੂੰ ਜਾਣਦੀ।
ਅਸੀਂ ਆ ਗਏ ਸੀ ਸੰਗਰੂਰ ਤੋਂ ਤੇ ਹੁਣ ਰਸਤੇ ਵਿੱਚ ਰੁਕੇ ਸੀ ਤੇ ਇੱਥੇ ਰੁਕੇ ਸੀ, ਫਲੂਦਾ ਖਾਣਾ ਹੁੰਦਾ। ਤੇ ਬਾਕੀ ਸਾਡੀਆਂ ਸੰਗਤਾਂ ਗੱਡੀ 'ਚ ਬੈਠੀਆਂ ਉਤਰੀਆਂ ਨਹੀਂ, ਸਾਨੂੰ ਦੋਨਾਂ ਨੂੰ ਭੇਜਤਾ। ਇੱਕ ਦੇ ਵਿੱਚ ਤਾਂ ਕੁਝ ਨਹੀਂ ਪਾਉਣਾ ਹੈਗਾ।
ਉਹ ਬੜਾ ਠੰਡਾ ਪਿਆ।
ਇਹ ਘੈਂਟ ਹੁੰਦਾ। ਇਹ ਖਾਓਗੇ ਫਲੂ ਮੰਮੀ ਦੇਣ ਚੱਲੀ ਆ।
ਆ ਕਿਹਨੇ ਪੀਣਾ ਸੀਗਾ?
ਫਿਰ ਅਸੀਂ ਹੁਣ ਘਰ ਆ ਗਏ ਸੀ ਤੇ ਘਰ ਆਉਂਦੇ ਸਾਰ ਹੀ ਪੈ ਗਿਆ ਪੰਗਾ, ਟਰਾਲੀ ਗੜ ਗਈ ਉਰੇ, ਰਾਹ 'ਚ ਸਿੱਟਦੇ ਇੱਟਾਂ ਹਨਾ। ਹੈ ਹੁਣ ਜਦੋਂ ਸੁੱਕਾ ਦੇ ਉਦੋਂ ਆਇਆ ਨਹੀਂ, ਹੁਣ ਟਰਾਲੀ ਕੱਢਣੀ ਹੈ।
ਹਜੇ ਔਖਾ ਹੋ ਰਿਹਾ ਹੈਗਾ, ਇੱਕ ਵਜੇ ਦੇ ਆਏ ਹੋਗੇ ਜਾਣ ਵਿਚਾਲੇ ਤਾਂ ਉਹ ਸੱਟ ਤਾ। ਮੈਂ ਤਾਂ ਸਾਰੇ ਆਈ ਸੋਚ ਰਿਹਾ ਆਂਟੀ ਕਿੱਧਰ ਦੀ ਕੱਢੂ।
ਚੱਲ ਬਾਏ। ਮੈਨੂੰ ਲੱਗਦਾ ਉਧਰ
ਇੱਧਰ ਹੋ ਜਾਓ, ਪਰਾਂ ਹੋ ਜਾਓ।
ਵਾਲੇ ਅੱਕੇ ਪਏ ਹੋ ਪਹਿਲੀ।
ਆਹ ਜਲਬਾ ਪੀ ਲਾ, ਪੱਕੀ ਗੱਲ ਆ।
ਰਾਣੋ ਕਾਹਦਾ? ਅੱਛਾ, ਮਿੱਟੀ ਦਾ ਤੇਲ। ਉਹ ਮਿੱਟੀ ਦਾ ਨਹੀਂ, ਪੈਟਰੋਲ ਆ। ਹਾਂ, ਡੀਜ਼ਲ। ਮਹਾ ਕਿਹਦਾ ਰਾਣੋ ਆ। ਹਾਏ,
ਘੜੀ ਦਾ ਘੜੀ ਦਾ ਗੋਲ ਜਾ।
ਬਸ ਹੋ ਗਈ ਬਸ ਹੈ।
ਡੈਡੀ ਦੇਖਿਆ ਸੀ ਮੈਂ ਟਰਾਲੀ ਦਿਖਾਈ।
ਕੀ ਪਤਾ।
ਗੁੱਡ ਮਾਰਨਿੰਗ एवਰੀਵਨ, ਕੱਲ੍ਹ ਵਾਲਾ ਬਲੌਗ ਅਸੀਂ ਕਰ ਰਹੇ ਹਾਂ ਕੰਟੀਨਿਊ। ਜਿੱਦਾਂ ਤੁਹਾਨੂੰ ਪਤਾ ਸੀ ਅਸੀਂ ਮਾਮਿਆਂ ਦੇ ਰੱਖੜੀ ਬੰਨ੍ਹਣ ਵਾਸਤੇ, ਰੱਖੜੀ ਬੰਨ੍ਹ ਕੇ ਅਸੀਂ ਆ ਗਏ ਸੀ ਘਰ। ਮਿਸਟਰ ਨੇ ਡੇਲੀ ਵੇਅਰ ਲਈ ਚੱਪਲ ਲੈਣੀ ਸੀ, ਇਹਨਾਂ ਨੂੰ ਪਸੰਦ ਨਹੀਂ ਆਈ, ਇਹਨਾਂ ਨੇ ਲਈ ਨਹੀਂ। ਤੇ ਅੱਜ ਅਸੀਂ ਚੱਲੇ ਆ ਮਲੇਰਕੋਟਲੇ, ਕਿਉਂਕਿ ਬੁਟੀਕ ਦਾ ਕਾਫੀ ਕੰਮ ਪਿਆ ਕਰਨ ਵਾਲਾ। ਤੇ ਮੈਂ ਤੇ ਛੋਟੀ ਦੋਨੇ ਜਣੇ ਚੱਲੀ ਹਾਂ ਸਕੂਟਰੀ ਤੇ। ਕਿੰਨੇ ਦਿਨ ਹੋ ਗਏ, ਮੇਰਾ ਸਭ ਤੋਂ ਜਿਹੜਾ ਫੇਵਰਟ ਸੂਟ ਖਰਾਬ ਹੋ ਗਿਆ ਸੀ ਨੇਲ ਪੇਂਟ ਡਿੱਗਣ ਕਰਕੇ, ਤੇ ਟਾਈਮ ਹੀ ਨਹੀਂ ਲੱਗਾ। ਮੇਰਾ ਬੁਟੀਕ ਦਾ ਵੀ ਇੰਨਾ ਕੰਮ। ਮੈਂ ਤੇ ਛੋਟੀ ਚੱਲੀ ਹਾਂ ਅੱਜ, ਨਾਲੇ ਕਾਫੀ ਜਿਹੜੀ ਮੇਰੀ ਸਲਵਾਰ ਜਿਹੜੀ ਖਰਾਬ ਹੋ ਗਈ ਸੀ ਸਾਰੀ, ਉਹ ਦੇਖਦੇ ਹਾਂ ਉਹਦੇ ਨਾਲ ਦਾ ਕੱਪੜਾ ਮਿਲਦਾ ਜਾਂ ਕੀ ਸੋਲਿਊਸ਼ਨ ਮਿਲਦਾ, ਉਹ ਜਾ ਕੇ ਪਤਾ ਲੱਗੂਗਾ। ਸਾਰੇ ਜਣੇ ਬਲੌਗ ਨਾਲ ਬਣੇ ਰਹੋ, ਕੋਈ ਵੀ ਇੱਕ ਹੀ ਆ।
ਦੋ ਲਫਾਫੇ ਚੱਕਣੇ ਸੀ ਨਾ ਉੱਪਰ।
ਸਾਰੇ ਜਣੇ ਬਲੌਗ ਨਾਲ ਬਣੇ ਰਹੋ, ਕੋਈ ਵੀ ਸਕਿਪ ਨਾ ਕਰਿਓ। ਮਿਲਦੇ ਆ ਫਿਰ ਤੁਹਾਨੂੰ ਅਸੀਂ ਮਲੇਰਕੋਟਲੇ ਜਾ ਕੇ।
ਹਜੇ ਤੱਕ ਸਾਡੇ ਸੂਟਾਂ ਦੀ ਕਲੈਕਸ਼ਨ ਚੱਲੀ ਜਾ ਰਹੀ ਹੈ।
ਲਓ ਜੀ, ਫਾਈਨਲੀ ਅਸੀਂ ਪਹੁੰਚ ਗਏ ਹਾਂ ਮਲੇਰਕੋਟਲੇ। ਸਾਨੂੰ ਇੰਨਾ ਟਾਈਮ ਲੱਗ ਗਿਆ ਕਿਉਂਕਿ ਅਸੀਂ ਉਦੋਂ ਦੇ ਨਾ ਬੋਟਮ ਲੈ ਕੇ ਘੁੰਮੀ ਜਾ ਰਹੇ ਹਾਂ। ਉਹਦਾ ਸੋਲਿਊਸ਼ਨ ਇਹ ਹੈ ਕਿ ਕੱਪੜਾ ਲੈ ਕੇ ਡਾਈ ਕਰਾਉਣਾ ਪੈਣਾ, ਉਹਦਾ ਕੋਈ ਹੱਲ ਨਹੀਂ ਹੋਇਆ। ਤੇ ਬਾਕੀ ਅਸੀਂ ਮੈਰਿਜ ਵਾਸਤੇ ਸੂਟ ਰੈਡੀ ਕਰਨੇ ਆ, ਘੈਂਟ ਘੈਂਟ ਉਹਦੀ ਕਲੈਕਸ਼ਨ ਦੇਖ ਰਹੇ ਹਾਂ। ਖੀਨ ਖਾਬ ਦਾ ਵੀ ਸਟਾਕ ਕਾਫੀ ਆ ਗਿਆ। ਇੱਕ ਫੈਂਡੀ ਸਿਲਕ ਇੰਨਾ ਜ਼ਿਆਦਾ ਚੱਲ ਰਿਹਾ ਟ੍ਰੈਂਡਿੰਗ ਦੇ ਵਿੱਚ, ਉਹਦੇ ਤੁਹਾਨੂੰ ਕਲਰ ਦਿਖਾਉਂਦੇ ਆ, ਜ਼ਿਆਦਾ ਸੋਹਣੇ ਲੱਗਦੇ ਮੈਚਿੰਗ ਨਾਲ।
ਹਾਂ।
ਤੇ ਜੇ ਕਿਸੇ ਨੇ ਆਰਡਰ ਕਰਨੇ ਹੋਊਗੇ ਤੇ ਮੈਂ ਨੀਚੇ WhatsApp ਦਾ ਨੰਬਰ ਦੇ ਦੂੰਗੀ ਬੁਟੀਕ ਵਾਲਾ, ਤੁਸੀਂ ਉੱਥੋਂ ਆਰਡਰ ਕਰ ਲਿਓ। ਸਾਰਿਆਂ ਨੇ ਬਲੌਗ ਨਾਲ ਬਣੇ ਰਹੋ, ਕੋਈ ਵੀ ਸਕਿਪ ਨਾ ਕਰਿਓ। ਤੁਹਾਨੂੰ ਕਲਰ ਦਿਖਾਉਂਦੇ ਆ, ਆ ਜਾਓ। ਫੈਂਡੀ ਸਿਲਕ ਦੇ ਵਿੱਚ ਇੰਨੇ ਘੈਂਟ ਘੈਂਟ ਰੰਗ ਆ ਗਏ ਆ, ਕਲੋਜ਼ ਤੋਂ ਦਿਖਾ ਦਿੰਦੇ ਆ ਸਾਰੇ। ਇੰਨੇ ਸਤਰੰਗੇ ਤੇ ਇੰਨੇ ਸ਼ਾਈਨਿੰਗ ਵਾਲੇ ਆ ਨਾ ਸਾਰੇ, ਇੰਨੇ ਪਿਆਰੇ ਪਿਆਰੇ ਆ। ਤੁਹਾਨੂੰ ਜਿਹੜਾ ਵੀ ਕਲਰ ਸੋਹਣਾ ਲੱਗੂਗਾ, ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਦਿਓ, ਤੁਹਾਡਾ ਆਰਡਰ ਹੋ ਜਾਊਗਾ ਪਲੇਸ। ਤੇ ਸਟਾਕ ਬਹੁਤ ਘੱਟ ਆ, ਬਹੁਤ ਜ਼ਿਆਦਾ ਮਾਲ ਵਿਕ ਰਿਹਾ, ਇਸ ਕਰਕੇ ਜਲਦੀ ਜਲਦੀ ਆਪਣਾ ਆਰਡਰ ਪਲੇਸ ਕਰ ਲਿਓ, ਵੇਟ ਨਾ ਕਰਿਓ। ਇੱਕ ਕਲਰ ਦੇ ਤਿੰਨ ਤਿੰਨ ਚਾਰ ਚਾਰ ਸੂਟ ਮਿਲ ਜੂਗੇ, ਇਸ ਕਰਕੇ ਜਲਦੀ ਜਲਦੀ ਆਪਣਾ ਆਰਡਰ ਪਲੇਸ ਕਰ ਲਿਓ। ਮਿਲਦੇ ਹਾਂ ਥੋੜੀ ਦੇਰ ਤੱਕ। ਮੈਂ ਕਾਫੀ ਜ਼ਿਆਦਾ ਕਲੈਕਸ਼ਨ ਚੈੱਕ ਆਊਟ ਕਰਾਤੀ। ਫੈਂਡੀ ਸਿਲਕ ਦੇ ਵਿੱਚ ਕਾਫੀ ਜ਼ਿਆਦਾ ਵੈਰਾਈਟੀ ਅਵੇਲੇਬਲ ਆ ਤੇ ਘੱਟ ਸਟਾਕ ਆ, ਤੁਸੀਂ ਜਲਦੀ ਜਲਦੀ ਆਪਣਾ ਆਰਡਰ ਪਲੇਸ ਕਰ ਲਿਓ। ਹੋਰ ਤੁਹਾਡੇ ਲਈ ਘੈਂਟ ਜੀ ਕਲੈਕਸ਼ਨ ਲੈ ਕੇ ਆਏ ਆ, ਕਰੇਪ ਦਾ ਸਟੱਫ ਆ ਤੇ ਇੰਨੇ ਪਿਆਰੇ ਪਿਆਰੇ ਸੂਟ ਆ, ਤੁਸੀਂ ਆਲ ਓਵਰ ਵੀ ਲੈ ਸਕਦੇ ਹੋ, ਵਿਦ ਮੈਚਿੰਗ ਵੀ ਲੈ ਸਕਦੇ ਹੋ। ਤੇ ਤੁਹਾਨੂੰ ਇੱਕ ਵਾਰੀ ਮੈਂ ਕਲੋਜ਼ ਤੋਂ ਚੈੱਕ ਕਰਾਉਂਦੀ ਆ, ਤੁਸੀਂ ਜਲਦੀ ਜਲਦੀ ਇਹਦਾ ਵੀ ਫਟਾਫਟ ਆਪਣਾ ਆਰਡਰ ਪਲੇਸ ਕਰ ਲਿਓ। ਇਹ ਵੀ ਬਹੁਤ ਜ਼ਿਆਦਾ ਟ੍ਰੈਂਡਿੰਗ। ਇੱਕ ਵਾਰੀ ਸਾਰੇ ਕਲਰ ਚੈੱਕ ਕਰ ਲਓ।
ਲੋ ਜੀ, ਹੁਣ ਅਸੀਂ ਪਹੁੰਚ ਗਏ ਲਲਾਰੀ ਸਾਹਿਬ ਕੋਲ। ਵਿਚਾਰੇ ਬੀਜੀ ਲੋਕ ਆ ਕੀ ਕਰਨੇ?
ਇੱਥੇ ਰੱਖ ਲੈ ਚਲੋ। ਇਹ ਵੀ ਦੇਣਾ ਮੈਂ।
ਅੱਛਾ, ਪਹਿਲਾਂ ਅਸੀਂ ਸੋਚਿਆ ਸੀ ਆਪਦੇ ਸੂਟਾਂ ਦਾ ਕੰਮ ਕਰਾ ਲਈਏ, ਬਾਕੀ ਬਾਅਦ ਚ ਦੇਖਾਂਗੇ। ਭਾਈ ਸਤਿ ਸ੍ਰੀ ਅਕਾਲ, ਠੀਕ ਹੋ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਕਹਿੰਦੇ ਤੇ ਗੱਲ ਤਾਂ ਸੋਹਣੇ ਲੱਗ ਲੱਗ ਹੀ ਬਣਾਓ, ਇਹਦੇ ਨਾਲ ਫਰਕ ਰਹੂਗਾ। ਇਹ ਕਿਉਂ ਡਬਲ ਧਾਗਾ ਇਹ ਚ ਸਹੀ ਨਹੀਂ ਪੈਂਦਾ।
ਮੈਨੂੰ ਪਤਾ ਇਹਦੇ ਨਾਲ ਇੱਥੇ ਥੋੜਾ ਦੁਪੱਟਿਆਂ ਤੇ ਲਾਈਟ ਕਲਰ ਆਊਗਾ, ਉਹ ਵੀ ਸਹੀ ਆ। ਜੇ ਆਪਾਂ ਕੰਟਰਾਸਟ
ਅਸੀਂ ਹੁਣ ਦੁਪੱਟਿਆਂ ਚ ਉਲਝ ਗਏ
ਲੱਗਣਗੇ ਵੀਰੇ, ਬਹੁਤ ਵਧੀਆ ਲੱਗਣਗੇ ਫ੍ਰੀ ਸੂਟ ਅੱਜ।
ਘੱਟੋ ਘੱਟ ਸਾਨੂੰ ਦੋ ਘੰਟੇ ਹੋ ਗਏ ਇਹਨਾਂ ਦੇ ਸਰਾਣੇ ਖੜਿਆਂ ਨੂੰ, ਡਾਈ ਕਰਾਉਂਦਿਆਂ ਨੂੰ।
ਲੋ ਜੀ।
ਬਹੁਤ ਕੰਮ ਔਖਾ ਤੇ ਦਾ।
ਨਹੀਂ ਪਰ ਐਵੇਂ ਆ ਵੀ ਬੰਦਾ ਕੰਮ ਨਾਲ ਨਾਲ ਕਰਕੇ ਦੇ ਰਿਹਾ ਬਾਈ, ਐ ਨਹੀਂ ਕਹਿ ਸਕਦੇ।
ਨਾਲ ਨਾਲ ਮੇਰੀ ਜੁੱਤੀ ਵੀ ਰੰਗਤੀ ਆ।
ਵਾਹ ਵਾਹ, ਆਏ ਦਾ ਕੰਮ ਫਾਸਟ ਹੈਗਾ, ਜਲਦਬਾਜ਼ੀ ਵਾਲੀ ਕਰਦੇ।
ਹਾਂ, ਹੁਣ ਘੈਂਟ ਘੈਂਟ ਮੈਚਿੰਗ ਵਾਲੇ ਸੂਟ ਰੈਡੀ ਹੋਣੇ, ਤੁਹਾਨੂੰ ਫਾਈਨਲ ਲੁੱਕ ਬਾਅਦ ਚ ਦਿਖਾਵਾਂਗੇ। ਇੱਧਰ ਤਾਂ ਇੱਕ ਝੂਟੇ ਚ ਕੰਮ।
ਚੱਲੀਏ ਫਿਰ ਆਪਾਂ ਇਹਨੇ, ਹਜੇ ਅਸੀਂ ਮੰਡੀ ਜਾ ਕੇ ਆਉਣਾ।
ਅਸੀਂ ਮੰਡੀ 'ਚ ਜਾਣਾ ਹੁਣ ਕੰਮ ਕਰਨ। ਆਪਾਂ ਕਿਹਾ ਚੱਲ ਉਦੋਂ ਤੱਕ ਸੁੱਕ ਜੂਗੇ, ਸੁਕਾ ਕੇ ਚੱਲ ਜੀਏ।
ਉਹ ਪਈਆਂ ਨੇ ਸਾਡੀਆਂ ਚੁੰਨੀਆਂ।
ਹੂੰ ਇਹ ਤਾਂ ਫਾਈਨਲ ਲੁੱਕ ਤੁਹਾਨੂੰ ਬਾਅਦ ਚ ਪਤਾ ਲੱਗੂਗੀ ਕੀ ਕੀਤਾ ਆਪਾਂ।
ਹਾਂ ਠੀਕ ਹੈ, ਮਿਲਦੇ ਆ ਤੁਹਾਨੂੰ।
ਮੈਂ ਤੇ ਛੋਟੀ ਅੱਜ ਦੋਨੇ ਆਫਟਰਨੂਨ ਦੀ ਆਈਆਂ, ਹਜੇ ਤੱਕ ਸਾਡਾ ਕੰਮ ਨਹੀਂ ਮੁੱਕਿਆ। ਦੁਪੱਟੇ ਸਾਰੇ ਡਾਈ ਕਰਨ ਵਾਲੇ ਸੀ, ਦੁਪੱਟੇ ਸਾਰੇ ਡਾਈ ਹੋ ਗਏ ਆ। ਇੱਕ ਅੱਧਾ ਦੁਪੱਟਾ ਰਹਿ ਗਿਆ ਸੀ। ਸਾਨੂੰ ਹੋਰ ਵੀ ਕੰਮ, ਅਸੀਂ ਜਾਣਾ ਮੰਡੀ 'ਚ ਸਬਜ਼ੀ ਲੈਣ। ਉਨੇ ਟਾਈਮ ਦੇ ਵਿੱਚ ਅਸੀਂ ਸਬਜ਼ੀ ਲੈ ਕੇ ਆ ਜਾਂਗੇ ਮੰਡੀ 'ਚੋਂ। ਛੇ ਵੱਜ ਗਏ ਆ ਤੇ ਘਰ ਵੀ ਬਹੁਤ ਟਾਈਮ ਹੋ ਗਿਆ, ਮੰਮੀ ਉਡੀਕਦੀ ਹੋਣੀ ਆ। ਤੇ ਫਟਾਫਟ ਪਹਿਲਾਂ ਮੰਡੀ 'ਚੋਂ ਸਬਜ਼ੀ ਲਈਏ, ਆ ਕੇ ਫੇਰ ਦੁਪੱਟੇ ਚੱਕਣੇ। ਅੱਜ ਤਾਂ ਸਾਡੀ ਘੁੰਮ ਘਮਾਈ ਪਈ ਪਈ ਆ, ਇੰਨਾ ਕੰਮ ਆ। ਤੇ ਸਾਰਿਆਂ ਨੇ ਵਲੌਗ ਨਾਲ ਬਣੇ ਰਹੋ, ਕੋਈ ਸਕਿਪ ਨਾ ਕਰਿਓ। ਮਿਲਦੇ ਆ ਫਿਰ ਤੁਹਾਨੂੰ ਥੋੜੀ ਦੇਰ ਤੱਕ।
ਚਲੋ ਚਲੋ,
ਬੋਂਦਲੇ ਪਏ ਆ ਨਾ ਅੱਜ ਤਾਂ। ਹੁਣ ਉੱਥੇ ਜਾ ਕੇ ਮਿਲਦੇ ਆ। ਅਸੀਂ ਕੁਝ ਖਾਦਾ ਪੀਤਾ ਵੀ ਨਹੀਂ, ਪਾਣੀ ਨੇ ਰੱਜੀਆਂ ਪਈਆਂ ਦੋਨੇ ਜਣੀਆਂ।
ਹੁਣ ਅਸੀਂ ਚੱਲੇ ਮੰਡੀ। ਟਾਈਮ ਕਿੱਥੇ ਮਿਲਿਆ, ਦੋ ਵਾਰੀ ਚਾਹ ਪੀ ਲਈ, ਤੀਜੀ ਵਾਰ
ਇਹ ਹਾਂ, ਅਸੀਂ ਦੋ ਵਾਰੀ ਚਾਹ ਪੀ ਲਈ, ਪਤਾ ਜਿਹਾ ਨੀ ਲੱਗਾ।
ਹਾਏ ਬਸ ਹੋ ਗਈ ਅੱਜ।
ਚੱਲ ਹੋਰ
ਚੱਲੀਏ ਫਿਰ ਮੰਡੀ, ਖਾ ਪੀ ਕੇ ਆਉਣਾ ਮੰਡੀ।
ਚਲੋ ਚਲੀਏ। ਪਹੁੰਚ ਗਏ ਆ ਮੰਡੀ। ਬਟ ਇੱਕ ਗੱਲ ਆ, ਸਾਨੂੰ ਘਰ ਫੋਨ ਨਹੀਂ ਆਇਆ ਹਜੇ ਤੱਕ ਕਿਸੇ ਦਾ ਨਾ।
ਹਾਂ, ਪੁੱਛ ਪੁੱਛਦਾ ਹੀ ਨਹੀਂ ਹੈਗਾ ਸਾਨੂੰ।
ਬਾਹਲੀ ਬਿੱਤਲੀ ਪਈਆਂ ਤੂੰ ਤਾਂ। ਚਲੋ ਹੁਣ ਅਸੀਂ ਸਬਜ਼ੀ ਲੈ ਲਈਏ,
ਇੱਕ ਵਾਰੀ ਵੀ ਕਿਹਾ ਵੀ ਸੱਤ ਵੱਜ ਗਏ ਵੀ ਭਾਈ ਆ ਜਾਓ ਘਰੇ। ਕਿੰਨੇ
ਸਾਰਾ ਕੰਮ ਨਿਬੇੜ ਕੇ ਜਾਵਾਂਗੇ। ਲੈਣੀ ਆ, ਖਾ ਕੇ ਦੇਖਦੇ ਆ ਫਿੱਕੀ ਕਿ ਮਿੱਠੀ ਆ। ਸਾਨੂੰ ਤਿੱਖੀਆਂ ਚਾਹੀਦੀਆਂ ਕਿਉਂਕਿ ਸਬਜ਼ੀ ਅੱਤ ਨਹੀਂ ਬਣਦੀ।
ਕਿੰਨੇ ਰੁਪਏ ਕਿਲੋ? ਭਾਬੀ ਅੱਜ ਬਜਾਈ ਨੇ ਮਿਰਚ ਖਾ ਲਈ।
ਡਿੱਗਣ ਵਾਲਾ ਕੰਮ ਹੋ ਗਿਆ।
ਪਾਣੀ ਪਿਆ ਕੋਈ ਨਹੀਂ, ਮੈਂ ਬੋਤਲ ਨਾਲ ਹੀ ਲੈ ਕੇ ਆਈ ਆ ਪਾਣੀ ਦੀ। ਮਿਰਚਾਂ ਦੇਖੋ, ਇੱਧਰ ਅਸੀਂ ਨੇ ਲਈ ਆ ਹਰੇ ਮਟਰ,
ਬਾਹਲੀ ਕੌੜੀ ਸੀ, ਬਜਾਈ ਨਿਕਲੇ ਪੂਰੇ।
ਪੂਰੇ ਪੂਰੇ ਨਿਕਲੇ ਆ। ਹੋਰ ਜੀ, ਨਹੀਂ ਨਹੀਂ, ਲੈ ਲਓ ਤੁਸੀਂ।
ਨਹੀਂ ਨਹੀਂ, ਕੋਈ ਗੱਲ ਨਹੀਂ, ਫੇਰ ਆਵਾਂਗੇ, ਹੁਣ ਟਾਈਮ ਥੋੜਾ।
ਚਲੀ।
ਭਾਜੀ ਦੀ ਘਰ ਵਾਲੀ ਰੋਜ਼ ਵੀਡੀਓ ਦੇਖਦੀ ਸੀ, ਭਾਜੀ ਨੇ ਆਵਾਜ਼ ਮਾਰੀ, ਕਹਿੰਦੇ ਤੁਸੀਂ ਉਹੀ।
ਹੁਣ ਕੀ ਲੈਣਾ? ਲਾਲ ਟਮਾਟਰ।
ਮੌਤ ਲੈਣੇ ਤਾਂ ਸਬਜ਼ੀ ਤਾਂ ਰਹਿਣ ਤੋਂ ਸਬਜ਼ੀ।
ਟਮਾਟਰ ਯਾਰ ਖਰਾਬ ਆ ਨਾ, ਪਾਣੀ ਲੈਂਦੇ ਟਮਾਟਰ।
ਮੰਡੀ ਚੋਂ ਅਸੀਂ ਆ ਗਏ ਸੀ। ਸਾਡੇ ਲਲਾਰੀ ਸਾਹਿਬ ਦੇ ਕੰਮ ਦੇਖੋ, ਇੰਨਾ ਟਾਈਮ ਦੁਪੱਟਾ ਨਹੀਂ ਖੋਲਿਆ। ਕਹਿੰਦੇ ਵੀਡੀਓ ਬਣਾਉਣੀ ਆ, ਮੈਂ ਦੁਪੱਟਾ ਨਹੀਂ ਖੋਲਦਾ। ਸਾਡੇ ਨਾਲੋਂ ਜ਼ਿਆਦਾ ਚਾਅ ਤਾਂ ਲਲਾਰੀ ਸਾਹਿਬ ਨੂੰ ਆ ਬਲੌਗ ਵੀਡੀਓ ਬਣਾਉਣ ਦਾ।
ਕੱਢ ਦੋ ਬਾਹਰ।
ਹਾਂਜੀ ਸਰ, ਖੋਲੀਏ।
ਕਹਿੰਦਾ ਤੁਹਾਨੂੰ ਦਿਖਾ ਕੇ ਹੋ ਤੂੰ ਡਿਜ਼ਾਈਨ ਕਹਿੰਦਾ।
ਸਰ, ਕਲਰ ਮਿਕਸ ਕੀ ਨਹੀਂ ਹੋਊਗਾ?
ਹੁਣ ਆਏ ਨਾ ਕਹਦੋ ਇੱਕ ਜਾਣਾ ਫੜਿਓ ਮਾੜਾ ਜਿਹਾ।
ਇਹਨੂੰ ਮਾੜਾ ਜਿਹਾ ਸੈੱਟ ਕਰ ਦਿਓ, ਸਾਨੂੰ ਘਰ ਜਾ ਕੇ ਇੰਨਾ ਮੱਥਾ ਨਾ ਮਾਰਨਾ ਪਵੇ।
ਠੀਕ ਹੈ ਜੀ।
ਹਨਾ, ਸੋਹਣਾ ਲੱਗ ਰਿਹਾ ਨਾ? ਘੈਂਟ ਆ,
ਘੈਂਟ।
ਘੈਂਟ। ਬਸ ਚਲੋ, ਹੁਣ ਅਸੀਂ ਤੁਹਾਨੂੰ ਘਰ ਜਾ ਕੇ ਮਿਲਾਂਗੇ, ਟਾਈਮ ਵੀ ਬਹੁਤ ਹੋ ਗਿਆ। ਇੱਕ ਤਾਂ ਸਾਡੇ ਲਲਾਰੀ ਸਾਹਿਬ ਚੱਲ ਜੀ ਹੁਣ ਘਰ ਹੋ ਹੈ।
ਨਾ ਬਸ, ਨਾ ਬਸ।
ਠੀਕ ਆ,
ਇੱਕ ਆਹ ਭਾਵੇਂ ਫੇਸਬੁੱਕ ਤੇ ਜਾਂ ਦੂਜੇ
ਅੱਜ ਪਾਉਂਗੀ, YouTube ਤੇ ਜਾ ਕੇ ਦੇਖ ਲਿਓ।
YouTube ਉਹ ਤੇ ਉਹ ਜਿਵੇਂ ਅੱਗੇ ਪਾਈ ਦੀ ਤੁਹਾਨੂੰ,
ਹਾਂ, ਚਲੋ ਠੀਕ ਆ।
ਸ਼ੇਅਰ ਕਰਨੀ ਪੈਣੀ ਆ,
ਹਾਂ, ਜਿੱਦੀ ਅੱਗੇ ਪਾਈ ਸੀ ਉਦੀ ਪਾਉਂਗੀ।
ਸ਼ੇਅਰ ਕਰਨੀ ਪੈਣੀ ਆ।
ਇੱਕ ਤਾਂ ਇਹਨਾਂ ਨੂੰ ਬਹੁਤ ਜ਼ਿਆਦਾ ਚਾਅ ਵੀਡੀਓ ਬਣਾਉਂਦਾ।
ਕਿੰਨੇ ਕਿੰਨੇ ਜਾਣਿਆਂ ਦੀ ਸ਼ੇਅਰ ਕਰਨੀ ਆ?
ਹੁਣ ਅਸੀਂ ਤੁਹਾਨੂੰ ਘਰ ਜਾ ਕੇ ਮਿਲਾਂਗੇ, ਸੱਤ ਵੱਜ ਗਏ ਆ, ਬਹੁਤ ਟਾਈਮ ਹੋ ਗਿਆ।
ਕਿੰਨੇ ਜਾਣਿਆਂ ਦੀ ਸ਼ੇਅਰ ਕਰੋਗੇ, ਐਂ ਦੱਸੋ।
ਜਿੰਨੇ ਕਹੋ ਨਸ਼ਾ ਫਟਾਫਟ ਕਰ ਦੋ।
ਫਾਈਨਲੀ ਸ਼ਾਮ ਦੇ ਅੱਠ ਵੱਜਣ ਵਾਲੇ ਹੋ ਗਏ ਆ ਤੇ ਹੁਣ ਅਸੀਂ ਪਹੁੰਚੇ ਆ ਘਰ। ਦੁਪੱਟੇ ਮੇਰੇ ਕੋਲ ਹੀ ਆ ਨਾ ਸਾਰੇ। ਹੁਣ ਜਿੰਨੇ ਦੁਪੱਟੇ ਆ ਸੁੱਕਣੇ ਪਾ ਦੀ, ਇੰਨਾ ਧੂੰਆਂ ਕੀਤਾ ਪਿਆ।
ਤੂੰ ਆ ਤੇਰਾ ਡੈਡੀ ਦਾ।
ਤੇ ਮੰਮੀ ਬਣਾ ਰਹੀ ਆ ਰੋਟੀ। ਬਣ ਗਈ ਆ?
ਹੂੰ, ਬਣਾਤੀਆਂ ਬਸ।
ਅੱਜ ਤਾਂ ਬਹੁਤ ਕੰਮ ਸੀ, ਅੱਧਾ ਤਾਂ
ਮੰਮੀ ਖਾਣੀ ਨਹੀਂ,
ਦੇ ਦਾਨੀਆਂ
ਕਰਕੇ ਆਏ।
ਖਾਣੀ ਨਹੀਂ, ਖਾਣੀ ਨਹੀਂ।
ਹੈ।
ਮੰਮੀ ਲੱਗ ਮੰਮੀ ਲੱਗਾ ਘਰੇ ਪਾਣੀ ਮੰਗ ਰਹੀ ਹੈ।
ਮੈਂ ਤਾਂ ਲਾ ਦੀਆਂ ਜੱਸ ਦੀਆਂ ਵੀ ਲਾ ਦੀਆਂ ਤਿੰਨ ਰੋਟੀਆਂ।
ਤਾਰ ਖਾਲੀ ਕਰਕੇ ਦੁਪੱਟੇ ਪਾ ਦੇਵਾਂ, ਦੁਪੱਟੇ ਪਾ ਕੇ ਤੁਹਾਨੂੰ ਮਿਲਦੇ ਆ। ਹੁਣ ਮਿਲਾਈਏ ਤੁਹਾਨੂੰ ਮਿਸਟਰ ਨਾਲ। ਕਿੱਥੇ ਆ? ਕਿਸੇ ਦੀ ਆਵਾਜ਼ ਆ ਰਹੀ ਸੀ, ਹਮਕੋ ਆਵਾਜ਼ ਆ ਰਹੀ ਸੀ। ਹੈ?
ਹਾਏ, ਹੁਣ ਤਾਂ ਬੋਲ ਰਹੀ ਇਹ।
Hello hello hello, good morning, good morning. ਚੀਜ਼ੀ ਲੈ ਕੇ ਆਏ, ਉੱਠੋ, ਚਲੋ ਖਾ ਲਓ। ਤੇ ਮੈਂ ਫਟਾਫਟ ਪਹਿਲਾਂ ਦੁਪੱਟੇ ਪਾ ਦੇਵਾਂ ਸੁੱਕਣੇ, ਫਿਰ ਤੁਹਾਨੂੰ ਮਿਲਦੇ ਆ। ਸਾਰਾ ਸਮਾਨ ਰੱਖਦੀ ਅੰਦਰ ਤੇ ਸਾਰਿਆਂ ਨੇ ਬਲੌਗ ਨਾਲ ਬਣੇ ਰਹੋ, ਕੋਈ ਵੀ ਸਕਿਪ ਨਾ ਕਰੇ। ਵੀਰੂ ਨੂੰ ਮਿਲ ਇੱਧਰ। ਹਾਂਜੀ ਵੀਰੂ ਮਾਸਟਰ, ਹਾਂ ਪਤਾ ਲੱਗ ਗਿਆ ਤੈਨੂੰ ਅਸੀਂ ਘਰ ਆ ਗਏ। ਅੱਧੇ ਦੁਪੱਟੇ ਤਾਂ ਸੁੱਕ ਗਏ ਸੀ, ਅੱਧੇ ਸੁੱਕਣੇ ਪਾਤੇ। ਸਭ ਤੋਂ ਪਿਆਰਾ ਆਹ ਲੱਗਾ ਦੇਖੋ, ਥ੍ਰੀ ਡੀ ਕੀ ਫੋਰ ਡੀ ਕਲਰ ਆ, ਇਹਦੇ ਵਿੱਚ ਕਿੰਨੇ ਜ਼ਿਆਦਾ ਕਲਰ ਪਵਾਏ ਆ। ਘੈਂਟ ਕੰਟਰਾਸਟ ਹੋ ਗਿਆ ਰੈਡੀ।
ਪਾਉਣਾ ਸੀ ਵਿਚਾਰੇ ਨੂੰ।
ਰੋਟੀ ਤਾਂ ਬਣ ਗਈ ਹੈ, ਹੁਣ ਮੰਮੀ ਬਣਾ ਰਹੀ ਹੈ।
ਮੈਂ ਆਲੂ ਬਾਲ ਲਏ ਸੀ ਦੋ ਕੁ, ਮੈਂ ਪੁੱਤ ਪੁੱਤ ਕੱਦੂਆਂ ਦੀ, ਆਹ ਕੱਦੂ ਦੀ ਪਈ ਸੀ, ਮੈਂ ਦੋ ਥੋੜੀ ਜਿਹੀ ਰਸ ਮਿੱਸੀ ਵੀ ਬਣਾ,
ਆਲੂ ਉਬਾਲ ਲਏ ਸੀ, ਮੰਮੀ ਕਹਿੰਦੀ ਆਲੂਆਂ ਦੀ ਤਰੀ ਲਾ ਲੈਂਦੇ ਆ। ਆਲੂਆਂ ਨਾਲ ਤਰੀ ਬਹੁਤ ਘੈਂਟ ਬਣਦੀ ਆ।
ਥੋੜੀ ਜਿਹੀ ਮੈਂ ਕੌਲੀ ਚ ਉਹ ਬਣਾ
ਹਜੇ ਆਪਾਂ ਉਹ ਲੈ ਕੇ ਆਉਣਾ ਨਾ ਚਾਚੇ ਕੇ ਚੱਕ ਕੇ, ਗੋਲੂ ਵਾਲੀ ਆਪਣੀ ਕੜਾਈ ਉਧਰ ਹੀ ਪਈ ਆ।
ਕੀ। ਹਾਂ, ਕੱਲ ਨੂੰ ਮਿੱਟੀ ਲਾਉਂਗੀ ਚੁੱਲ੍ਹੇ ਨੂੰ, ਕੱਲ ਨੂੰ ਮਿੱਟੀ ਲਾਵਾਂਗੇ ਅੰਕਲ ਜੀ।
ਹਾਂ, ਕਿਉਂਕਿ ਹੁਣ ਮੇਲਾ ਆ ਜਾਣਾ ਰੱਖੜੀ ਤੋਂ ਬਾਅਦ, ਫੇਰ ਇਸ ਕਰਕੇ ਸਫਾਈ ਅਭਿਆਨ ਹੋ ਜਾਣਾ ਸ਼ੁਰੂ।
ਕੱਲ ਨੂੰ ਮੈਂ ਕਿਹਾ ਜਮਾ
ਅੱਧਾ ਦਾ ਕੰਮ ਲਿਆ ਸਾਨੂੰ ਚੂਹੀ ਨੇ ਕਰਤਾ ਉਦੋਂ ਦੋ ਤਿੰਨ ਵਾਰੀ।
ਆਹ ਦੇਖੋ ਹੋਰ ਆ ਗਈਆਂ, ਪਤਾ ਨਹੀਂ।
ਕੀ ਹੁਣ ਕਿੱਥੋਂ ਆ ਗਈਆਂ?
ਆਹ ਦੇ
ਦੋ ਵਾਰੀ ਉਦੋਂ ਸਫਾਈ ਕਰ ਲਈ, ਹੁਣ ਫੇਰ ਸਾਨੂੰ ਕਮਲੇ ਕਰਤਾ।
ਹੋਰ ਹਜੇ ਆਹ ਪਏ ਨੇ ਪਰ ਕੁੜੀਆ ਕਾਪੀਆਂ ਦਾ ਕਰ ਦੋ ਬਾਈ ਇੱਕ ਪਾਸਾ,
ਹੁਣ ਮੰਮੀ ਲਾ ਰਹੀ ਤੜਕਾ ਦਾ ਉਹਨੂੰ।
ਕਾਪੀਆਂ ਦਾ ਕਰ ਦੇ ਪੁੱਤ।
ਇੱਧਰ ਇਹ ਸੱਗੂ ਤੇ ਬੀਰੂ, ਸੱਗੂ ਕਿ ਬੀਰੂ ਨੇ।
ਮੈਨੂੰ ਆਇਆ ਮੈਂ ਕਿਹਾ ਤੜਕੇ ਫਿਰ ਔਖਾ ਹੋ ਜਾਂਦਾ।
ਗਰਮ ਗਰਮ ਰੋਟੀ ਮੰਮੀ ਨੇ ਲਾਤੀ ਹੈ ਤੇ ਹੁਣ ਠੰਡੀ ਕਰਕੇ ਇਹਨਾਂ ਨੂੰ ਖਿਲਾਵਾਂਗੇ। ਬਾਹਰ ਵੀ ਰੋਟੀ ਪਾ ਦੇਣੀ ਸੀ, ਦੋ ਰੋਟੀਆਂ ਪਾ ਦਿਆ ਕਰੋ।
ਪਾਇਆ ਹੀ ਪਾਇਆ
ਪਾਇਆ ਜੀ ਮੰਮੀ।
ਹਾਂ, ਰੋਜ਼
ਹੀ ਦੋ ਤਿੰਨ।
ਕਾਲੂ ਦੇ ਸਦਮਾ ਲੈ ਗਈ ਮੰਮੀ ਵੀ।
ਰੋਜ਼ ਪਾ ਦਿਆ ਕਰੋ।
ਮਰ ਗਿਆ ਵਿਚਾਰਾ, ਮਰ ਗਿਆ ਕਾਲੂ, ਪਤਾ ਨੀ
ਉਹਨੂੰ ਕੀ ਹੋਇਆ ਸੀ? ਉਧਰ ਹੀ ਸੀ?
ਗਰਮੀ ਗੁਰ ਗਰਮੀ ਬਾਹਲੀ ਆ ਮੰਮੀ, ਟੈਕ ਟੂਕ ਆ ਗਿਆ ਤਾਂ।
ਗਰਮੀ ਗਰਮੀ ਲੱਗ ਉਧਰ ਆਪਣੇ
ਕਿੱਧਰ ਸੀ? ਉਧਰ ਹੀ ਆ।
ਆਪਣੇ ਉਧਰਲੇ ਥਾਂ 'ਚ ਹੀ ਪਿਆ।
ਤੂੰ ਤਾਂ ਕੰਨੀ ਮਰ ਗਿਆ।
ਅੱਛਾ, ਪੂਰੀ ਹੁਣੇ ਕਿੱਥੇ ਆ ਫਿਰ?
ਪੂਰੀ ਆ ਕਾਲੂ ਜਿਹਾ ਲਾ ਉਹ ਫਿਰਦੀ ਆ ਲਈ ਕਤੂਰਾ ਜਾ।
ਪੂਰੀ ਨੇ ਨਵਾਂ ਕਾਲੂ ਲੱਭ ਪੂਰੀ ਨੇ ਪੂਰੀ ਨੇ ਨਵਾਂ ਕਾਲੂ ਲੱਭ
ਹੈ
ਪੂਰੀ ਨੇ ਨਵਾਂ ਕਾਲੂ ਲੱਭ ਲਿਆ।
ਉਰੇ ਇੰਨਾ ਟਾਈਮ ਹੋ ਗਿਆ, ਮੈਂ ਸੋਚਿਆ ਮੰਮੀ ਹੁਣਾਂ ਦਾ ਫੋਨ ਕਿਉਂ ਨਹੀਂ ਆਇਆ, ਇਹ ਸੁੱਤੇ ਹੋਣੇ ਆ।
ਮੈਂ ਫਿਰ ਮੈਂ ਕੱਖ ਵੱਢਣ ਲੱਗ ਗਈ ਉੱਥੇ ਪੰਡ ਇੱਕ
ਅੱਛਾ,
ਆਉਣ ਲੱਗੇ ਮੰਮੀ, ਸਾਡੀ ਬੱਸ ਹੋ ਗਈ।
ਕੱਖਾਂ ਆਈ ਤਾਂ ਮੇਰਾ ਫੋਨ ਵੀ ਵੱਜਦਾ ਸੀ, ਫਿਰ ਮੈਂ ਮੈਂ ਥੱਲੇ ਬੈਠ ਗਈ,
ਹੋਰ ਮੈਂ ਕਿਹਾ ਇੰਨਾ ਟਾਈਮ ਹੋ ਗਿਆ ਮੰਮੀ ਨੇ ਫੋਨ ਨਹੀਂ ਕੀਤਾ।
ਉੱਤੋਂ ਦੀ ਇੰਨੀ ਗਰਮੀ।
ਮੈਂ ਨਹੀਂ ਅੰਦਰ ਬੜੀ ਹੈਗੀ। ਫਿਰ ਮੈਂ ਕਿਹਾ ਪਿਆ ਰਹਿਣ ਦੇ,
ਨਹੀਂ ਤਾਂ ਮੰਮੀ ਨੇ, ਜੇ ਮੰਮੀ ਟਾਈਮ ਦੇਖ ਲੈ, ਮੰਮੀ ਨੇ ਫੋਨ ਕਰ ਲੈਣਾ, ਹਜੇ ਤੱਕ ਆਈਆਂ ਨਹੀਂ ਪਾਪਾ ਦੀਆਂ ਪਰੀਆਂ।
ਮੈਂ ਕਿਹਾ ਇਹ ਤਾਂ ਸੁੱਤਾ ਪਿਆ, ਹੁਣ ਮੈਂ ਕਿਹਦਾ ਫੋਨ ਕਰਾਵਾਂ? ਜਾਂ ਤੇਰਾ ਡੈਡੀ ਆਇਆ ਉਹਨੂੰ ਕਹਿਤਾ ਸੀ, ਉਹ ਕਹਿੰਦਾ ਮੈਂ ਕਰ ਲਿਆ।
ਹੂੰ।
ਲੈ ਡੈਡੀ ਨੇ ਕਿੱਥੇ ਕਰਿਆ? ਉਹ ਤਾਂ ਅਸੀਂ ਕਰਿਆ ਕਰੂ ਕੰਮ।
ਛੇ ਵਜੇ
ਉਹ
ਹਾਂ ਅਸੀਂ
ਛੇ ਵਜੇ ਆਇਆ ਤੇਰਾ ਡੈਡੀ,
ਤਾਂ ਇਹਨੇ ਕੀਤਾ ਸੀ, ਉਹ ਤਾਂ ਇਹਨੇ ਕੀਤਾ ਸੀ ਕੁਛ ਖਾਣਾ ਕਿ ਨਹੀਂ, ਆਪਾਂ ਤੁਹਾਨੂੰ ਖਾਣ ਨੂੰ ਲਿਆ ਦੀ। ਮੈਂ ਇੱਕ ਮੈਂ ਤਾਂ ਕਿਹਾ ਸੀ, ਮੈਂ ਕੁਛ ਖਾਣ ਨੂੰ ਲੈ ਜਾਂਦੇ ਆ, ਸਾਨੂੰ ਉਡੀਕਦੇ ਹੋਣੇ, ਕੁਛ ਖਾਣ ਨੂੰ ਨਹੀਂ ਲੈ ਕੇ ਆਈਆਂ।
ਛੇ ਵਜੇ ਤੇਰਾ ਡੈਡੀ ਆਇਆ। ਜਦੋਂ ਛੇ ਵਜੇ ਆਇਆ ਉਦੋਂ ਕਿਹਾ ਮੈਂ ਕਿਹਾ ਬਈ ਉਹਨਾਂ ਨੂੰ ਫੋਨ ਕਰਕੇ ਦੇ, ਮੈਨੂੰ ਕਹਿੰਦਾ ਹੋ ਗਈ ਗੱਲ।
ਸੱਗੂ ਮੈਡਮ ਦੇਖੋ। ਨਹੀਂ, ਮੈਨੂੰ ਹੁਣੇ ਹੀ ਆਇਆ ਸੀ ਡੈਡੀ ਦਾ ਫੋਨ, ਡੈਡੀ ਕਹਿੰਦੇ ਫੋਨ ਕੀਤਾ ਸੀ ਪਹਿਲਾਂ। ਮੈਂ ਕਿਹਾ ਹੁਣ ਤਾਂ ਅਸੀਂ ਘਰ ਪਹੁੰਚ ਗਏ ਹਾਂ। ਹੋਰ
ਮੈਨੂੰ ਫਿਰ ਇੱਧਰ ਆਪਦੇ ਕੰਮਾਂ ਦਾ ਹੋ ਰਿਹਾ ਸੀ, ਫਿਰ ਹੁਣ ਮੈਨੂੰ ਕੀ ਪਤਾ ਕਈ ਵਾਰੀ ਕਿਸੇ ਦਾ ਹੋਰ ਫੋਨ ਆ ਜਾਵੇ।
ਹੂੰ ਸਾਨੂੰ ਸੀ ਕਿ ਆਪਾਂ ਜਲਦੀ ਆ ਜਾਂਗੇ, ਗਏ ਤਾਂ ਅਸੀਂ ਟਾਈਮ ਨਾਲ ਸੀ ਕਿ ਆਪਾਂ ਚਾਰ ਪੰਜ ਵਜੇ ਤੱਕ ਘਰ ਆ ਜਾਂਗੇ, ਪਰ ਸਾਨੂੰ ਅੱਠ ਵੱਜ ਗਏ, ਕੰਮ
ਹੁਣ ਤੁਹਾਡਾ ਕਿਹੜਾ ਮੈਨੂੰ ਐ ਪਤਾ ਵੀ ਤੁਹਾਡਾ ਫੋਨ ਆ।
ਹੋਰ ਦੇਖੀ ਸਾਨੂੰ ਨਹੀਂ ਆ ਚਾਰ ਕੁ ਵਜੇ ਨੂੰ
ਹੀ ਬਹੁਤ ਸੀ।
ਤੂੰ ਤਾਂ ਧੂਰੀ ਜਾਣਾ ਸੀ।
ਹਾਂ, ਚਾਰ ਦੇ ਵੀ ਅਸੀਂ ਧੂਰੀ ਜਾਣਾ ਸੀ ਕਿਉਂਕਿ ਕੱਲ੍ਹ ਨੂੰ ਤੀਆਂ ਦਾ ਫੰਕਸ਼ਨ ਆ, ਹਜੇ ਆਪਾਂ ਮਹਿੰਦੀ ਲਾਉਣੀ, ਇੰਨਾ ਕੰਮ ਕਰਨ ਵਾਲਾ ਪਿਆ। ਉਹ ਅਸੀਂ ਲਗਾਵਾਂਗੇ ਹੁਣ ਰਾਤ ਨੂੰ ਮਹਿੰਦੀ।
ਲੈ
ਤੇ ਸਾਰੇ ਜਣੇ ਨੈਕਸਟ ਵਲੌਗ ਜ਼ਰੂਰ ਦੇਖਿਓ, ਨੈਕਸਟ ਵਲੌਗ ਨਾ ਦੇਖਣਾ ਭੁੱਲਿਓ, ਕਿਉਂਕਿ ਕੱਲ ਅਸੀਂ ਜਾਣਾ ਤੀਆਂ ਦੇ ਫੰਕਸ਼ਨ
ਲੈ ਜਿਹੜੇ ਜਿਹੜੇ ਸੈਂਟਰ ਹੋਈਆਂ ਮੈਂ ਉਹੀ ਕੱਢਾਂਗੇ।
ਮੈਨੂੰ ਵੀ ਲਿਆਉਂਦੇ ਮਾੜੇ
ਤੇ। ਤੇ ਹੁਣ ਅਸੀਂ ਮਹਿੰਦੀ ਲਾਵਾਂਗੇ ਹੱਥਾਂ ਤੇ, ਉਹ ਵੀ ਪੁਰਾਣੇ ਰਿਵਾਜ ਨਾਲ, ਜਿੱਦਾਂ ਪੁਰਾਣੇ ਸਮੇਂ 'ਚ ਲੱਗਦੀ ਸੀ ਤਿੱਖੇ ਨਾਲ ਮਹਿੰਦੀ, ਤਿੱਖੇ ਝਾੜੂ ਦੀਆਂ ਤੀਲਾਂ ਨਾਲ ਮਹਿੰਦੀ ਲੱਗਦੀ ਸੀ ਨਾ, ਉੱਦਾਂ ਹੀ ਆਪਾਂ ਮਹਿੰਦੀ ਲਾਵਾਂਗੇ ਭਿੱਜਣੀ ਪਾ ਕੇ। ਤੇ ਕੱਲ੍ਹ ਵਾਲਾ ਬਲੌਗ ਦੇਖਣਾ ਨਾ ਭੁੱਲਿਓ। ਤੇ ਅੱਜ ਅਸੀਂ ਬਹੁਤ ਜ਼ਿਆਦਾ ਥੱਕ ਗਏ ਸੀ, ਇੰਨਾ ਬਲੌਗ ਵੀ ਨਹੀਂ ਸ਼ੂਟ ਹੋਇਆ ਮੇਰੇ ਕੋਲ, ਕਿਉਂਕਿ ਨਾਲ ਨਾਲ ਬੁਟੀਕ ਦਾ ਕੰਮ ਵੀ ਸੀ।
ਕੱਲ ਨੂੰ ਸਾਡੇ ਤੀਆਂ ਤੇ ਸਾਡੀ ਵਾਲੀ ਤੇ ਆ।
ਜਿੰਨਾ ਕੁ ਮੇਰੇ ਤੋਂ ਹੋਇਆ ਮੈਂ ਬਲੌਗ ਸ਼ੂਟ ਕਰ ਲਿਆ। ਤੇ ਹੁਣ ਸਾਰਿਆਂ ਨੈਕਸਟ ਵਲੌਗ 'ਚ ਮਿਲਾਂਗੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ।
ਆ ਜਾ ਸੱਜੂ ਮੈਡਮ।
ਪਾ ਦੇ।